ਕਿਸ ਮੰਗਾਂ ਨੂੰ ਲੈ ਕੇ
ਮੇਰਾ ਨਾਮ ਜੀ ਪੂਰਨ ਸਿੰਘ ਵੱਟੂ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਬੁਰਜ ਗਿੱਲ।
ਕੀ ਗੱਲ ਹੈ ਜਿਹੜੀ ਪ੍ਰੋਟੈਸਟ ਕੀਤਾ ਜਾ ਰਿਹਾ ਕੀ?
ਇਹ ਅੱਜ ਪ- ਜਿਹੜਾ ਪ੍ਰੋਟੈਸਟ ਕੀਤਾ ਜਾਂਦਾ ਹੈ ਆਪਣੇ ਸ਼ਾਂਤਮਈ ਦੇ ਹਿਸਾਬ ਨਾਲ, ਜਿਹੜੇ ਕਿਸਾਨ ਨੇ ਉੱਥੇ ਚੱਲੇ ਸੀ ਦਿੱਲੀ, ਇਹਨਾਂ ਮੁੰਡਿਆਂ ਨੂੰ ਮਾਰ-ਮਾਰ ਗੋਲੀਆਂ, ਆਪਾਂ ਸਾਰੇ ਤੁਸੀਂ ਮੇਰੇ ਪੱਤਰ ਕੀ ਕਾਰਾਂ ਵੀਰਾਂ ਨੂੰ ਪਤਾ ਹੈ। ਉਹਦੇ ਅੱਜ ਇਹ ਬਾਲੇ ਵੱਲੋਂ ਸੰਯੁਕਤ ਮੋਰਚੇ ਦੀ ਮੀਟਿੰਗ ਤੇ ਜੋ ਸੱਦਾ ਆਇਆ ਪੁਤਲੇ ਸਾੜਨ ਦਾ, ਹਰ ਇੱਕ ਥਾਂ ਸਾੜਾਂਗੇ। ਪਰ ਬਾਕੀ ਜਿੰਨੇ ਵੀ ਕਿਸਾਨ, ਮਜ਼ਦੂਰ, ਮੇਰੇ ਦੁਕਾਨਦਾਰ ਵੀਰ ਜਿਵੇਂ ਤਸ਼ੱਦਦ ਕੀਤਾ ਹੈ, ਸਭ ਦਾ ਜਿਹੜਾ ਮਨ ਹੈ ਉਹ ਦੁਖੀ ਹੈ। ਦੁਖੀ ਹੁੰਦਿਆਂ ਜੋ ਵੀ ਸਾਨੂੰ ਸੱਦਾ ਆਵੇਗਾ ਦਿੱਲੀ ਚੱਲਾਂਗੇ, ਉਵੇਂ ਉਵੇਂ ਅਸੀਂ ਕਾਰਵਾਈ ਕਰਾਂਗੇ। ਟਰੈਕਟਰ ਮਾਰਚ ਹੋਵੇ ਜਾਂ ਪੁਤਲੇ ਸਾੜਨ ਦਾ ਹੋਵੇ, ਅਸੀਂ ਡਟ ਕੇ ਇਸ ਗੱਲ ਤੇ ਹਮਾਇਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਤੁਹਾਡੇ ਵੱਲੋਂ ਪੁਤਲਾ ਫੂਕਿਆ ਗਿਆ?
ਮੇਰਾ ਨਾਮ ਗੋਬਿੰਦ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਧਾਨ ਹੈ। ਜਿਹੜਾ ਅੱਜ ਅਸੀਂ ਪੁਤਲਾ ਫੂਕਿਆ, ਇੱਕ ਰੋਸ ਵਜੋਂ ਪੁਤਲਾ ਫੂਕਿਆ ਕਿ ਜਿਹੜੀਆਂ ਇਹ ਜ਼ਾਲਮ ਸਰਕਾਰਾਂ ਸਾਡੇ ਨੌਜਵਾਨਾਂ ਤੇ ਉਹਨਾਂ ਤਸ਼ੱਦਦ ਢਾਹ ਕੇ ਤੇ ਮੌਤ ਦੇ ਘਾਟ ਉਤਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ, ਉਹ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਸਾਡੇ ਤੁਸੀਂ ਪੰਜਾਬ ਦੇ ਵਿੱਚ ਐਂਟਰ ਹੋ ਕੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਢਾਹ ਕੇ ਗੋਲੀਆਂ ਮਾਰਦੇ ਹੋ, ਅਸੀਂ ਉਹਦਾ ਬਦਲਾ ਲੈਣ ਵਾਸਤੇ ਅੱਜ ਸ਼ੁਰੂਆਤ ਹੋ ਚੁੱਕੀ ਹੈ। ਅੱਜ ਸੰਘਰਸ਼ ਦਾ ਬਿਗਲ ਵੱਜ ਚੁੱਕਿਆ ਹੈ। ਇੰਟਰਨੈਸ਼ਨਲ ਲੈਵਲ ਤੇ ਸੰਯੁਕਤ ਮੋਰਚੇ ਦੀ ਕੱਲ ਚੰਡੀਗੜ੍ਹ ਵਿੱਚ ਮੀਟਿੰਗ ਹੋਈ ਹੈ, ਸੰਯੁਕਤ ਮੋਰਚੇ ਦੀ ਕਾਲ ਹੈ। ਅੱਜ ਕਾਲਾ ਦਿਵਸ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ, ਪਿੰਡ ਪੱਧਰ ਤੇ ਇਹਨਾਂ ਦੁਸ਼ਟਿਆਂ ਦੀਆਂ ਪੁਤਲੇ ਬਣਾ ਕੇ, ਇਹਨਾਂ ਦੀਆਂ ਫੋਟੋ ਬਣਵਾ ਕੇ ਇਹਨਾਂ ਨੂੰ ਜਲਾਇਆ ਗਿਆ, ਚੌਂਕਾਂ ਦੇ ਵਿੱਚ ਰੱਖ ਕੇ ਮੁਰਦਾਬਾਦ ਕੀਤੀ ਗਈ ਹੈ ਕਿ ਜੇ ਤੁਹਾਨੂੰ ਅਜੇ ਵੀ ਸਮਝ ਨਾ ਆਈ ਤਾਂ ਉਹ ਦਿਨ ਦੂਰ ਨਹੀਂ ਤੇ ਜਦੋਂ ਜ਼ਿਮੀਂਦਾਰ ਦਾ, ਕਿਸਾਨ, ਮਜ਼ਦੂਰ ਦਾ, ਸਮੁੱਚੇ ਸਮਾਜ ਦਾ ਮੂੰਹ ਦਿੱਲੀ ਵੱਲ ਨੂੰ ਹੋ ਗਿਆ ਤੇ ਤੁਹਾਨੂੰ ਲੁਕਦਿਆਂ ਨੂੰ ਘਰ ਨਹੀਂ ਚਾਉਣੇ।
ਲੋਕ ਕਹਿ ਹਰਿਆਣਾ ਸਰਕਾਰ ਕਰ ਰਹੀ ਹੈ ਕਹਿ ਰਹੀ ਹੈ ਵੀ ਅਸੀਂ ਪ੍ਰਦਰਸ਼ਨਕਾਰੀਆਂ ਤੇ ਜਿਹੜੀ ਐਨਐਸਏ ਦੀ ਧਾਰਾ ਲਗਾਵਾਂਗੇ।
ਐਨਐਸਏ ਲਾ ਕੇ ਤਾਂ ਵੇਖੇ, ਜੇ ਐਨਐਸਏ ਸ਼ੁਰੂ ਕਰਦੀ ਹੈ ਤਾਂ ਜੇਲ੍ਹ ਭਰੋ ਅੰਦੋਲਨ ਸਾਨੂੰ ਸੌਖਾ ਹੈ, ਸਾਨੂੰ ਟਰੈਕਟਰ ਟਰਾਲੀਆਂ ਲਿਜਾਣੀਆਂ ਨਾ ਪੈਣਗੀਆਂ, ਸਾਨੂੰ ਰਸਦ ਲਿਜਾਣੀ ਨਾ ਪਊਗੀ। ਇਹ ਐਨਐਸਏ ਲਾਵੇ, ਨਾਲ ਦੀ ਨਾਲ ਹੀ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਕੇ ਨਾ ਤੇ ਇਹਨਾਂ ਦੇ ਨਾਨਕੇ ਯਾਦ ਕਰਾ ਦਿਆਂਗੇ। ਕਿੰਨੇ ਕੁ ਨੂੰ ਜੇਲ੍ਹਾਂ 'ਚ ਲੈ ਜਾਣਗੇ, ਕੀ ਕਰ ਦੂ ਐਨਐਸਏ? ਕਿਸਾਨ ਜਾਗਰੂਕ ਹੈ। ਅੱਗੇ ਇਹਨਾਂ ਨੂੰ ਡਰ ਹੁੰਦਾ ਸੀ ਪਰਚਿਆਂ ਦਾ, ਹੁਣ ਸਾਡੇ ਕਿਸਾਨ ਵਕੀਲ ਹੈ, ਸਾਡੇ ਕਿਸਾਨ ਜੱਜ ਹੈ, ਸਾਡੇ ਕਿਸਾਨ ਮਾਸਟਰ ਹੈ, ਸਾਡੇ ਕਿਸਾਨ ਡਾਕਟਰ ਹੈ, ਸਾਡੇ ਸਾਇੰਟਿਸਟ ਹੈ। ਹਰੇਕ ਗੱਲ ਦਾ ਜਵਾਬ ਅਸੀਂ ਇਹਨਾਂ ਨੂੰ ਦੇਵਾਂਗੇ। ਨਾ ਅੱਜ ਰੁਕੀਏ ਨਾ ਕੱਲ ਰੁਕੀਏ, ਬਿਗਲ ਇਹਦਾ ਵੱਜ ਚੁੱਕਿਆ।
ਕਿਸਾਨ ਮੋਰਚੇ ਵੱਲੋਂ ਦਿੱਤੇ ਪ੍ਰੋਗਰਾਮ ਦੇ ਮੁਤਾਬਕ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਔਰ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿੱਜ ਦਾ ਪੁਤਲਾ ਫੂਕਿਆ ਹੈ। ਇਹ ਪੁਤਲਾ ਫੂਕਣ ਦਾ ਸਾਨੂੰ ਅੱਜ ਲੋੜ ਪਈ ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੰਗਾਂ ਜੋ ਕੇਂਦਰ ਨਾਲ ਸੰਬੰਧਿਤ ਹੈ। ਉਹ ਮੰਗਾਂ ਦੇ ਦੌਰਾਨ ਸਾਡੀਆਂ ਕੁਝ ਜਥੇਬੰਦੀਆਂ ਜਿਹੜੀਆਂ ਕਿ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੀਆਂ ਸਨ, ਉਹਨਾਂ ਤੇ ਹਰਿਆਣੇ ਦੀ ਸਰਕਾਰ ਔਰ ਕੇਂਦਰ ਦੀ ਸਰਕਾਰ ਨੇ ਰਲ ਕੇ ਅਣਮਨੁੱਖੀ ਅੰਨ੍ਹਾ ਤਸ਼ੱਦਦ ਕੀਤਾ ਹੈ। ਉਹਨਾਂ ਤੇ ਲਾਠੀ ਚਾਰਜ ਕੀਤਾ, ਉਹਨਾਂ ਦੇ ਟਰੈਕਟਰ ਭੰਨੇ ਹੈ ਔਰ ਉਹਨਾਂ ਦਾ ਜ਼ਿਆਦਾ ਉਹਨਾਂ ਨੂੰ ਫੱਟੜ ਕੀਤਾ ਤੇ ਔਰ ਜਮਾਂ ਜ਼ੁਲਮ ਦੀ ਇੰਤਹਾ ਕਰਦਿਆਂ ਪਰਸੋਂ ਉਹਨਾਂ ਨੇ ਇੱਕ ਸਾਡਾ ਨੌਜਵਾਨ ਵੀਰ ਸ਼ੁਭਕਰਨ ਸਿੰਘ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ, ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਬੇਸ਼ੱਕ ਕੁਝ ਜਥੇਬੰਦੀਆਂ ਸੰਯੁਕਤ ਮੋਰਚੇ ਤੋਂ ਬਾਹਰ ਹੋ ਕੇ ਲੜਾਈ ਲੜਨ ਗਈਆਂ, ਪਰ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਸਮਾਜ ਦੇ ਸਾਰੇ ਵਰਗਾਂ ਦੀਆਂ ਮੰਗਾਂ ਇੱਕ ਨੇ। ਕਿਸਾਨ ਮਜ਼ਦੂਰ ਅਸੀਂ ਸਾਰੇ ਇੱਕ ਹਾਂ। ਜੇ ਸਾਨੂੰ ਸਰਕਾਰ ਇਹ ਸਮਝਦੀ ਹੈ ਕਿਤੇ ਇਹ ਅੱਡ ਹੋ ਗਏ, ਇਹਨਾਂ 'ਚ ਵਖਰੇਵੇਂ ਹੋ ਗਏ, ਬਿਲਕੁਲ ਅਸੀਂ ਸਾਰੇ ਇਕੱਠੇ ਹਾਂ। ਉਹ ਕਿਸਾਨ ਸਾਡੇ ਹਰਿਆਣੇ ਦੀ ਬਾਰਡਰ ਤੇ ਲੜਾਈ ਲੜ ਰਹੇ ਆ। ਅਸੀਂ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਮੁਕਤਸਰ ਜ਼ਿਲ੍ਹੇ ਦੇ ਵਿੱਚ ਵੀ ਅੱਜ ਚਾਰ ਥਾਵਾਂ ਤੇ, ਮੁਕਤਸਰ, ਮਲੋਟ ਔਰ ਗਿੱਦੜਬਾਹਾ, ਅਸੀਂ ਇਹ ਪੁਤਲੇ ਫੂਕੇ ਔਰ ਸਰਕਾਰ ਨੂੰ ਦੱਸਿਆ ਕਿ ਸਾਨੂੰ ਜਦੋਂ ਵੀ ਸੰਯੁਕਤ ਮੋਰਚਾ ਕਾਲ ਦਿੰਦਾ, ਜਿਸ ਤਰ੍ਹਾਂ ਦੀ ਵੀ, ਉਹ ਅਸੀਂ ਲਾਗੂ ਕਰਨ ਲਈ ਤਿਆਰ ਹਾਂ। ਇਸੇ ਲੜੀ ਦੇ ਤਹਿਤ ਆਉਣ ਵਾਲੀ ਛੱਬੀ ਤਰੀਕ ਨੂੰ ਅਸੀਂ ਇੱਕ ਸਰਕਾਰ ਨੂੰ ਟਰੈਕਟਰ ਰੋਸ ਮਾਰਚ ਕਰਕੇ ਦੱਸਣਾ ਕਿ ਇਹ ਜਿਹੜੇ ਸਾਡੇ ਟਰੈਕਟਰ ਆ, ਕਦੇ ਵੀ ਦਿੱਲੀ ਨੂੰ ਮੂੰਹ ਕਰ ਸਕਦੇ ਆ। ਔਰ ਆਉਣ ਵਾਲੀ ਜਿਹੜੀ ਇਹ ਚੌਦਾਂ ਫਰਵਰੀ ਆ, ਉਸ ਦਿਨ ਦਿੱਲੀ ਦੇ ਵਿੱਚ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ। ਜਿਹੜੀ ਦਿੱਲੀ ਸਰਕਾਰ ਇਹ ਚਾਹੁੰਦੀ ਕਿ ਦਿੱਲੀ ਆ ਨਹੀਂ ਸਕਦੇ, ਅਸੀਂ ਦਿੱਲੀ ਨੂੰ ਦਿੱਲੀ ਜਾ ਕੇ ਦਿਖਾਵਾਂਗੇ।